ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ, ਆਪਾਂ ਆਏ ਸੀ ਵਾਟਰ ਬਾਕਸ 'ਚ। ਬਲਤੇਜ ਕਰੀ ਜਾਂਦਾ ਆਪਦਾ ਕੰਮ ਕਾਰ। ਆਹ ਟੈਂਕੀ ਤਾਂ ਡਿੱਗਣ ਵਾਲੀ ਹੋਈ ਪਈ ਜਮਾਂ ਨਾ ਓਏ। ਸਾਲੇ ਤਾਂ ਤਾਂਹ ਨੂੰ ਝਾਕਦੇ ਆ, ਡਰ ਤਾਂ ਇਹਦੇ ਤੇ ਵੀ ਲੱਗਦਾ।
ਉਹ ਇਹ ਵੇਖ ਲੈ ਮੀਤਾ ਉਹਦੇ ਭੈਣ ਚੋਦ ਆਏ ਆ, ਉਹ ਆ ਜਿਹੜੀ ਕੰਧਾਂ ਆਈਆਂ ਨਹੀਂ ਆਏ।
ਹਾਂ।
ਇਹਨਾਂ ਉੱਤੋਂ ਦੀ ਐ ਸਾਰੇ ਤਾਰ ਵਲ ਕੇ ਤੇ ਉਹ ਬੰਨ੍ਹ ਕੇ ਆਇਆ ਭੈਣ ਚੋਦ ਟੋਕਰੀਆਂ।
ਉਹ ਦਿਲ ਹੀ ਹੁੰਦਾ ਭਰਾਵਾ ਕਿਸੇ ਬੰਦੇ ਦਾ।
ਤੇ ਮੇਰੇ ਨਾਲ ਥੱਲੇ ਖੜੇ ਸੀ, ਲੱਤਾਂ ਕੰਬੀ ਜਾਣ, ਚੜ੍ਹਿਆ ਉਹ ਫਿਰ ਇਹ ਤਾਂ।
ਲੋ ਬਾਈ ਜੀ, ਗਿੱਦੜਬਾਹੇ ਜਾਈ ਜਾਂਦਾ ਸੀ ਪਿੰਡ ਨੂੰ ਤੇ 11:30 ਵਜੇ ਮਰਗ ਦਾ ਭੋਗ ਸੀ, ਉੱਥੇ ਮੱਥਾ ਟੇਕ ਕੇ ਮੁੜ ਕੇ ਗਿੱਦੜਬਾਹੇ ਨੂੰ ਚੱਲ ਪਏ ਸੀਗੇ, ਉੱਧਰ ਜ਼ਰੂਰੀ ਕੰਮ ਸੀਗਾ। ਜਾਨਵਰ ਬਾਈ ਜੀ ਬਹਾ ਕੇ ਆਇਆ ਸੀ ਮੈਂ ਤੇ ਜਾ ਕੇ ਵੇਹਣਾ। ਮਾਤਾ ਵਰਗਾਂ ਨੂੰ ਉਤਾਰ ਆਇਆ ਸੀਗਾ ਤੇ ਮੈਂ ਮੱਥਾ ਟੇਕ ਆਇਆ ਸੀ। ਤੇ ਮੈਂ ਥੋੜ੍ਹਾ ਜਿਹਾ ਹੋਰ ਟਾਹਲੀ ਗੱਡੀ ਗਿਆ। ਵੇਹਣੇ ਆ ਜੇ ਜਾ ਕੇ ਫੋਨ ਕਰਕੇ ਫਿਰ ਗੱਡੀ ਚੱਕ ਕੇ ਘਰੋਂ ਤੇ ਉਹਨਾਂ ਨੂੰ ਚੜ੍ਹਾ ਲਿਆਵਾਂਗੇ। ਮਿੱਤਰੋ, ਆਹ ਬੱਚਾ ਹਾਰ ਕੇ ਚੱਕਣਾ ਪੈ ਗਿਆ, ਖੰਭ ਖਾਣ ਲੱਗ ਪਏ, ਡੋਂਟ ਹੀ ਬਣਾਤਾ ਸੀਗਾ। ਲੋ ਬਾਈ ਮਿੱਤਰੋ, ਉਹ ਬੱਚਾ ਚੱਕ ਲਿਆ ਆਪਾਂ, ਕਿਉਂਕਿ ਯਾਰ ਉਹਦੇ ਖੰਭ ਖਾ ਗਏ ਸੀ ਤੇ ਡੋਂਟ ਹੀ ਬਣਾਤਾ ਸੀ। ਜੋਤ ਵਰਗੇ ਦਾਣੇ ਦੂਣੇ ਪਾਈ ਜਾਂਦੇ ਤੇ ਬੱਚੇ ਢਿੱਲੇ ਹੋਏ ਪਏ ਆ ਦੋ, ਤੇ ਦਾਣਾ ਪਾਣੀ ਪਾਈ ਜਾਂਦਾ ਜੋਤ ਨੂੰ ਤਾਂ ਧੁੱਪ ਲਵਾਈ, ਦਾਣਾ ਪਾਣੀ ਪਾਤਾ, ਸਾਰੇ ਚੁਗੀ ਜਾਂਦੇ ਆ ਦਾਣਾ ਪਾਣੀ। ਤੇ ਬੱਚਿਆਂ ਨੂੰ ਵੀ ਪਾਤਾ। ਤੇ ਦਾਣੇ ਪਾ ਦੇ ਤੂੰ, ਆ ਪਾਈ ਚੱਲੂਗਾ ਇਹ। ਤੇ ਇਹਨਾਂ ਨੂੰ ਪਾ ਦੇ। ਆਂਡੇ ਵੀ ਲਾਹ ਲਏ ਬਾਈ ਗੁਰੀ ਵਾਲੇ। ਇਹਨਾਂ ਦੇ ਬਾਅਦ ਦੋ ਦੋ ਹੋਰ ਕਢਾਵਾਂਗੇ। ਦੋ ਆ ਬੈਠੇ, ਇਹਨੇ ਹੀ ਲਾਏ ਗਏ ਹਜੇ, ਉਹਨੇ ਲਾ ਲਏ ਆ। ਲੋ ਬਈ ਮਿੱਤਰੋ, ਇਹਦੇ 'ਚ ਬਈ ਹੈਗੇ ਆ ਕੁਛ ਕਬੂਤਰ ਪਿਛਲੀ ਵਾਰ ਵਾਲੇ ਆ ਜਿਹੜੇ ਵੀ ਲਿਆਏ ਗਏ ਵਾਲੇ ਬਾਈ ਕੋਲ, ਉੱਡੇ ਵੇ ਆ, ਦੇਣ ਵਾਲੇ ਆ, ਆਹ ਪੰਜ ਸੱਤ ਹੀ ਆ। ਬਾਕੀ ਤਾਂ ਕਬੂਤਰੀਆਂ, ਇਹ ਕਬੂਤਰ ਹੀ ਆ ਸਾਰੇ, ਕਬੂਤਰੀਆਂ ਘੱਟ ਸੀ ਬਾਈ ਆਪਣੇ ਕੋਲੇ ਜਿਹੜੀਆਂ ਸਾਰੇ, ਇਹ ਵੀ ਉੱਡੇ ਆ ਬਾਈ, ਸਾਰੇ ਵਧੀਆ ਉੱਡੇ ਵੇ ਆ, ਦੋ ਡੋਰ ਵਾਲੇ ਇਹਦੇ 'ਚ ਤੇ ਬਾਕੀ ਉੱਡੇ ਹੀ ਆ ਸਾਰੇ ਬਈ, ਐਂ ਨਹੀਂ ਗੱਲ। ਤੇ ਇਹਦੇ 'ਚ ਕਬੂਤਰੀਆਂ ਫਿਰਦੀਆਂ, ਆਹ ਬੈਠੀਆਂ ਕਬੂਤਰੀਆਂ।
ਪਾ ਦੇ ਇਹਨਾਂ ਨੂੰ ਪਾਣੀ ਪਾਇਆ।
ਕੱਲ੍ਹ ਨੂੰ ਆਪਾਂ ਬਾਈ ਜੀ ਖੁੱਡਿਆਂ ਦੀ ਸਫਾਈ ਕਰਾਂਗੇ, ਕਿਉਂਕਿ ਨਾਲ ਤਾਂ। ਲਓ ਬਾਈ, ਇਹਨੇ ਵੀ ਥੱਲੇ ਹੀ ਲਾਤਾ। ਲਓ, ਇਹ ਬੜਾ ਯਾਰ ਪੁੱਠਾ ਕੰਮ ਆ। ਤੇ ਆਂਡਾ ਲਾਇਆ ਹੋਇਆ ਹੈ ਤੇ ਆਹ ਲਓ ਇੱਥੇ ਖੱਡ ਆ। ਇਹ ਆਂਡਾ ਲਾਤਾ ਡੱਬਿਆਂ ਵਾਲੀ ਨੇ, ਇੱਥੇ ਲਾਤਾ, ਇਹਦੇ 'ਚ ਰੱਖ ਕੇ ਇੱਥੇ ਰੱਖ ਦਿੰਦੇ। ਲਓ ਬਾਈ, ਜੇ ਬਹਿ ਗਈ ਤਾਂ। ਤੇ ਦੂਜੇ ਨੇ ਤਾਂ ਹਜੇ ਲਾਏ ਨਹੀਂ, ਪਤਾ ਨਹੀਂ ਕਿਹੜੀ ਨੇ ਲਾਇਆ, ਜੇ ਬਹਿ ਗਈ ਤਾਂ। ਸਾਰੇ ਆ ਉਹ ਬੱਚੇ ਡੱਬੇ ਆ ਤੇ ਉਹ ਰਹਿ ਗਿਆ। ਤੇ ਦੋ ਬੱਚੇ ਕੱਲ੍ਹ ਬਾਈ ਲੈ ਗਿਆ ਜੱਸਾ, ਉਹ ਲੈ ਗਿਆ ਤੇ ਆਂਡਾ ਲਾਇਆ। ਇਹ ਮੈਨੂੰ ਲੱਗਦਾ ਉਹਨੇ ਉਸੇ ਨਹੀਂ ਲਾਇਆ, ਬਰੜੀ ਨੇ ਲਾ ਲਿਆ ਵਾ। ਤੇ ਨਾਲ ਦੂਜੇ ਬੱਚੇ ਬੁੱਚੇ ਵੇਖ ਲਈਏ ਕਿਵੇਂ ਆ। ਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਦੋਦੇ ਵੀ ਜਾ ਕੇ ਆਉਣਾ ਪਊਗਾ। ਤੇ ਇੱਧਰ ਉਤਲੀ ਜੋੜੀ ਛੱਡਤੀ ਮੈਨੂੰ ਲੱਗਦਾ ਜੋਤ ਨੇ। ਮੈਂ ਕਿਹਾ ਸੀ ਜੋਤ ਨੂੰ, ਮੈਂ ਕਿਹਾ ਜੋੜੀ ਛੱਡ ਦੇ, ਛੱਡਤੀ ਬਾਈ ਉਤਲੀ ਜੋੜੀ। ਆਹੀ ਰਹਿ ਗਈ, ਇਹ ਵੀ ਬੱਚਾ ਵਾਹਵਾ ਆ ਬੈਠਾ, ਇੱਕ ਹੀ ਆ, ਦਾਣੇ ਬੜੇ ਨੇ। ਤੇ ਇਹਦੇ 'ਚ ਕਬੂਤਰੀ ਫਿਰਦੀ ਆ ਇਹ।
हाँ, आइडिया तो सही लग रहा है।
ਲਓ ਬਾਈ, ਉਹਨੇ ਵੀ ਲਾ ਲਿਆ, ਥੱਲੇ ਲਾ ਲੈਂਦੀਆਂ ਆਂਡੇ, ਟੋਕਰੀਆਂ 'ਚ ਨਹੀਂ ਲਾਏ। ਤੇ ਆ ਵੀ ਬੱਚੇ ਸਹੀ ਸਲਾਮਤ ਆ, ਕੱਲ੍ਹ ਨੂੰ ਸਫਾਈ ਕਰ ਦਿਆਂਗੇ। ਇਹਨੇ ਵੀ ਦੋਵੇਂ ਆਂਡੇ ਲਾ ਲਏ ਆ ਬਾਈ। ਹੁਣ ਤਾਂ ਤਕਰੀਬਨ ਹੀ ਬਾਈ ਆ ਵੀ ਬੱਚਾ ਵਾਹਵਾ ਹੋ ਚੱਲਿਆ ਹੁਣ ਇਹਨੂੰ। ਆ ਬਾਜੀਆਂ ਵਾਲੇ ਦੇ ਆ ਗਏ ਬਾਈ ਦੋਵੇਂ। ਤੇ ਇਹਦੇ ਨਾਲ ਕਬੂਤਰੀ ਲੱਗੀ ਆ ਕਾਲੇ ਖੰਭ ਵਾਲੀ, ਖੱਟੀਆਂ ਵਾਲੀ। ਤੇ ਇੱਧਰ ਵੀ ਲਾ ਲਏ ਬਾਈ, ਉਹ ਚੁੰਡ ਚਲਾਈ ਬੈਠੇ ਆ, ਇਹਦੇ ਥੱਲੇ ਆਂਡੇ ਬਦਲੇ ਆ। ਉਹ ਕਬੂਤਰੀ ਥੱਲੇ ਆਂਡਾ ਬਦਲਿਆ ਉਹਦੇ ਥੱਲੇ। ਹਜੇ ਰਹਿੰਦੇ ਆ ਕਬੂਤਰ ਇੱਕ ਦੋ ਉਹਦੇ ਫਿਰਦੇ ਉਹਨਾਂ ਥੱਲੇ, ਉਹ ਕਰਦੇ ਆ। ਯਾਰ ਆਂਡਾ ਭੱਜ ਗਿਆ। ਆਹ ਟੋਕਰੀਆਂ ਖਾਲੀ ਪਈਆਂ, ਲਾਇਆ ਨਹੀਂ ਹਜੇ, ਉਹ ਵੀ ਥੱਲੇ ਲਾਈ ਜਾਂਦੀਆਂ, ਪਤਾ ਨਹੀਂ ਕੀ ਚੱਕਰ ਆ। ਗੁੱਡ ਮਾਰਨਿੰਗ ਜੀ ਬਾਈ, ਕੀ ਹਾਲ ਚਾਲ ਆ? ਲਓ ਬਾਈ, ਬੱਦਲ ਫੇਰ ਕੱਢੀ ਖੜਾ ਅੱਜ। ਕੱਲ੍ਹ ਮਾੜਾ ਜਿਹਾ ਦਿਨ ਲਾਇਆ ਸੀ ਤੇ ਅੱਜ ਫੇਰ। ਤੇ ਟੂਟੀ ਹਜੇ ਆਈ ਨਹੀਂ ਤੇ ਪਸ਼ੂ ਖੜੇ ਆ, ਟੂਟੀ ਉਡੀਕੀ ਜਾਂਦੇ ਆ। ਤੇ ਲਓ ਬਾਈ, ਕੱਲ੍ਹ vlog ਪੂਰਾ ਨਹੀਂ ਹੋਇਆ ਸੀ, ਅੱਜ ਕਰਾਂਗੇ। ਲਓ ਬਾਈ, ਆਹ ਬੱਚੇ ਵੀ ਜਮਾਂ ਚਿੱਟੇ ਹੀ ਹੋ ਗਏ। ਤੇ ਅੱਜ ਚਾਕ ਵੀ ਪਾਉਣਾ, ਖੁੱਡਿਆਂ 'ਚ ਕਲੀ ਥੋੜ੍ਹੀ ਜਿਹੀ ਪਾਉਣੀ ਆ, ਸਫਾਈ ਕਰਦੇ ਆ। ਆਹ ਆ ਗਏ ਬਾਈ ਬਾਜੀਆਂ ਵਾਲੇ ਦੇ। ਇਹ ਦੋਵੇਂ ਹੈਗੇ ਆ, ਕਬੂਤਰੀ ਬਦਲ ਕੇ ਲੱਗੀ ਵੀ ਆ, ਇੱਕ ਤਾਂ ਕਾਲੇ ਖੰਭ ਵਾਲੀ ਲਈ ਵੀ ਆ। ਤੇ ਆਹ ਆ ਗਿਆ ਉਹਦਾ ਜਿਹਦਾ ਹੁਣ ਵਾਹਵਾ ਇਹ ਸਾਲਾ ਡੱਬਾ ਹੀ ਹੋਊਗਾ ਉਹਦੇ ਵਾਂਗੂ। ਤੇ ਇੱਧਰ ਉਹਦੇ ਥੱਲੇ ਵੀ ਆਂਡੇ ਬਦਲੇ ਆ ਬਾਈ, ਤੇ ਉਹਦੇ ਥੱਲੇ ਵੀ ਆਂਡੇ ਬਦਲੇ ਆ, ਇਹਦੇ ਥੱਲੇ।
ਤੇ ਹੋਰ ਕਿਸੇ ਨੇ ਲਾਏ ਨਹੀਂ ਯਾਰ ਕਬੂਤਰੀਆਂ ਦਾ, ਬਥੇਰੀਆਂ ਛੱਡੀਆਂ ਛੁੱਡੀਆਂ ਸੀਗੀਆਂ। ਆਹ ਹੀ ਜੋੜੀਆਂ ਲੱਗੀਆਂ, ਪੰਜ ਕੁ ਬਾਹਰ ਲੱਗੀਆਂ ਤੇ ਬਸ ਤਿੰਨ ਚਾਰ ਇੱਥੇ ਲੱਗੇ ਨਾ ਪੁੱਤ। ਹਾਂ, ਲਓ ਬਈ ਮਿੱਤਰੋ, ਬੱਚੇ ਆਪਣੇ ਕੋਲ ਗਏ ਐਤਕੀ ਨਾ, ਇਹ ਦੁਕਾਨ ਚਿੱਟੇ ਕੱਢਣਗੇ, ਬਦਲ ਬਦਲ ਕੇ ਹੀ ਕੱਢਦੇ ਆ ਸਾਰੇ
ਜਮਾਂ ਕਾਲਾ ਨਿਕਲੀ ਆ ਜਿਹੜੀ ਆ ਜਮਾਂ ਕਾਲਾ। ਚਿੱਟਾ ਦਾ ਇੱਕ ਹੀ ਆ।
ਤੇ ਬਦਲ ਬਦਲ ਕੇ ਹੀ ਕੱਢਦੇ ਆ। ਜੋਤ ਵਰਗੇ ਨੂੰ ਮੈਂ ਕਿਹਾ ਤੁਸੀਂ ਭਾਏ ਆਓ ਤਾਂ। ਬਈ ਮਿੱਤਰੋ, ਰੱਬ ਨੇ ਕੀ ਸਿਲਸਿਲਾ ਫੜਿਆ, ਮੀਂਹ ਫੇਰ ਆਈ ਜਾਂਦਾ ਕਣੀਆਂ, ਕਬੂਤਰ ਵੀ ਫਿਰਦੇ, ਅੱਜ ਬਾਜੀ ਵੀ ਚੱਲ ਰਹੀ ਆ।
ਆ ਇੱਥੋਂ ਗਿਆ ਸੀ।
ਤੇ ਇੱਧਰ ਦਾ ਵਾਹਵਾ ਬਣਿਆ ਖੜਾ ਬੱਦਲ ਤੇ ਇੱਥੇ ਕਬੂਤਰ ਫਿਰਦੇ ਸੀ ਦੋ ਤਿੰਨ, ਲੱਖੀ ਦੇ ਲੱਗਦੇ ਆ ਬੱਚੇ ਮੈਨੂੰ ਤਾਂ।
ਇੱਧਰ ਕਬੂਤਰ ਫਿਰਦੇ ਆ ਇੱਕ। ਨਹੀਂ, ਇੱਕ ਨਹੀਂ ਉੱਧਰ ਹੀ।
ਤੇ ਉਧਰ ਨੂੰ ਸਾਫ਼ ਆ, ਇੱਥੇ ਕਣੀਆਂ ਆਈ ਜਾਂਦੀਆਂ। ਇੱਧਰ ਨੂੰ ਤਾਂ ਪੂਰਾ ਹੀ ਬਣਿਆ ਖੜਾ। ਆਵਾ ਮੈਨੂੰ ਅੰਦਰੋਂ ਉਠਾ ਕੇ ਲਿਆਇਆ, ਕਹਿੰਦਾ ਡੈਡੀ ਕਬੂਤਰ ਫਿਰਦਾ, ਪਤਾ ਨਹੀਂ ਕਿਹਦਾ। ਬੱਚੇ ਹੁਣੇ ਹੀ ਲਾਹ ਕੇ ਲਿਆਂਦੇ ਬਈ, ਆ ਕਣੀਆਂ ਆਉਣ ਤੋਂ ਪਹਿਲਾਂ ਲਾਹ ਲਿਆਂਦੇ ਸੀ ਬੱਚੇ।
ਇੱਧਰ ਆ ਗਿਆ।
ਤੇ ਉਹ ਬੋਰਡ ਵਿਚਾਰਾ ਚਰਗਲ ਜਿਹਾ ਲੋਡ ਕਰੀ ਜਾਂਦਾ, ਉੱਥੇ ਬਹਿ ਗਈ ਸੀਗੀ ਫਰਸ਼, ਉਹ ਲੋਡ ਕਰੀ ਜਾਂਦਾ ਬਈ। ਇੱਧਰ ਤਾਂ ਪੂਰਾ ਹੀ ਬਣਿਆ ਖੜਾ ਬੱਦਲ। ਆ ਫਿਰਦਾ ਇੱਕ ਤਾਂ ਹੁੰਦਾ, ਇਹ ਤਾਂ ਬੀਜੇ ਦਾ ਹੋਊਗਾ, ਹੋ ਜਾਂਦਾ। ਆ ਗਿਆ, ਆ ਆਉਂਦਾ,
ਆਈ ਸੀਗਾ ਇੱਧਰ ਆ।
ਕਿੱਧਰ ਗਿਆ? ਆ ਜਾਂਦਾ, ਚੱਕ ਲਿਆ ਉਹਨੇ। ਲੋ ਬਈ ਓਏ, ਮੀਂਹ ਗਲਾ ਆ ਗਿਆ ਮੀਂਹ। ਆ ਜਾ ਪੁੱਤ ਅੰਦਰ, ਕਿਉਂ ਭਿੱਜੀ ਜਾਂਦਾ? ਲੋ ਬਈ ਮਿੱਤਰੋ, ਦਾਣਾ ਪਾਣੀ ਪਾਉਣ ਦੀ ਕਰਤੀ ਹੈ ਤਿਆਰੀ ਤੇ ਮੈਂ ਚੱਲਦਾ ਪੱਠੇ ਪਾਉਣ ਤੇ ਇਹਨੂੰ ਮੈਂ ਕਿਹਾ ਤੂੰ ਪਾ ਉਹਨੇ ਦਾਣੇ। ਤੇ ਦਾਣਾ ਪਾਣੀ ਪਾ ਕੇ ਤੇ ਕੱਲ੍ਹ ਟਰੇਆਂ ਕੱਢਣੋਂ ਭੁੱਲ ਗਏ ਬਾਹਰ ਤੇ ਪਾਣੀ ਵੀ ਕੱਢਣੋਂ ਭੁੱਲ ਗਏ, ਤੇ ਅੱਜ ਪਾਣੀ ਦਾ ਨਹੀਂ, ਸਾਰਾ ਕੁਝ ਉਹ ਖਾ ਲਏ ਨਾਲ ਦੀ ਨਾਲ ਬਾਹਰ। ਤੇ ਪਾ ਲਈਏ ਦਾਣਾ ਪਾਣੀ ਤੇ ਰੱਬ ਕਿਣਮਣ ਕਿਣਮਣ ਆਈ ਜਾਂਦੀ ਆ। ਲੋ ਬਈ ਮਿੱਤਰੋ, ਤੇ ਆਪਾਂ ਪਸ਼ੂ ਕੱਢਤੇ ਬਾਹਰ, ਪਸ਼ੂ ਤਾਂ 3 ਕੁ ਵਜੇ ਬਾਹਰ ਕੱਢਤੇ ਸੀਗੇ, ਪੱਠੇ ਪੁੱਠੇ ਪਾ ਤੇ ਆਇਆ ਤੇ ਦਾਣਾ ਪਾਣੀ ਬਾਈ ਪਾਤਾ, ਦਾਣਾ ਪਾਣੀ ਪਾਤਾ। ਤੇ ਉਹ ਖੁੱਡੇ ਦੀ ਬਾਈ ਸਫਾਈ ਕੀਤੀ, ਉਹਦੀ ਪਲਾਈ ਟੁੱਟ ਗਈ ਥੱਲਿਓ ਤੇ ਇਹਦੇ 'ਚ ਫੱਟੀਆਂ ਚਰਾ ਕੇ ਲਿਆ ਕੇ ਫੱਟੀਆਂ ਚਰਾ ਦਿਆਂਗੇ ਇਹਨਾਂ ਨੂੰ ਦਾਣੇ ਪਾਉਣ ਵਾਲੇ, ਕਿਉਂਕਿ ਇਹਨਾਂ ਨੂੰ ਦਵਾਈ ਦਿੱਤੀ ਸੀਗੀ। ਇਹ ਬੱਚੇ ਆ ਬਾਈ। ਤੇ ਦੂਜੇ ਸਾਰਿਆਂ ਨੂੰ ਦਾਣਾ ਪਾਣੀ ਦਿੱਤਾ ਪਾ। ਆ ਕ੍ਰਿਕਟ ਦੇ ਖਿਡਾਰੀ ਬਣੇ ਖੜੇ ਆ, ਬੀਬੀ ਆ ਗਈ ਵਿੱਚ। ਡੂੰਡਰੂ ਹੀ ਬਣਾਤਾ ਭੈਣ ਚੋ, ਮੈਂ ਨਿੱਕਾ ਜਿਹਾ ਹੀ ਚੱਕ ਲਿਆ, ਮੈਂ ਕਿਹਾ ਫਿਰ ਹੋਰ ਕੀ, ਇਹਨੂੰ ਸਰੋਂ ਸਰੋਂ ਦੇ ਦਿਆਂਗੇ। ਉਹ ਤਾਂ ਚੱਕ ਲਿਆ, ਉਹ ਛੋਟਾ ਬਾਹਲਾ ਰਹਿ ਗਿਆ ਸੀ ਇੱਕ। ਆਹ ਕਬੂਤਰੀ ਆ ਜਿਹੜੀ ਇਹ ਛੱਡ ਤੇ ਆਹ ਬੱਚਾ ਉਤਲੇ ਪਾਸੇ। ਤੇ ਹੁਣ ਆਪਾਂ ਮੀਂਹ ਨੇ ਬਾਈ ਲਹੂ ਪੀਤਾ ਪੈਣ ਚ, ਖੁੱਡੇ ਹੀ ਚੋਈ ਜਾਂਦੇ, ਉੱਤੋਂ ਕਣੀ ਕਣੀ ਰਸੀ ਜਾਂਦੀ ਆ ਬਾਈ ਵਿੱਚ। ਇਹਨਾਂ ਨੇ ਕੀ ਛਲਛਲਾ ਫੜਿਆ ਯਾਰ। ਲਓ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਵੀਰ ਬਣ ਕੇ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਚੁੱਕ ਦੀ ਖੀਵਾ ਦੇ ਭਰਾ ਬਣ ਕੇ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਹਲਾ ਹੀ ਡਾਊਨ ਆ ਹੁਣ ਤਾਂ ਚੈਨਲ ਯਾਰ, ਕਿਉਂਕਿ ਵੀਡੀਓ ਪਾਈਆਂ ਨਹੀਂ ਗਈਆਂ 2-4 ਦਿਨ ਤੇ ਹੁਣ ਤਾਂ ਜਮਾਂ ਹੀ ਪੰਜ ਚਾਰ ਵੀਹਾਂ ਤੇ ਗਈ ਗੱਲ। ਭਰਾ ਬਣੇ ਵੇਖ ਲਿਆ ਕਰੋ ਯਾਰ। ਤੇ ਕਣੀਆਂ ਫੇਰ ਆਈ ਜਾਂਦੀਆਂ।